ਕੀ ਝੋਲੇ ਵਿੱਚ ਲਈ ਫਿਰਨ ਡਿਆ ਵਾ?
ਉਹ ਝੋਲੇ 'ਚ ਤਾਈ ਜੀ ਕੀ ਹੋਣਾ ਵਾ? ਇਹ 'ਚ ਉਹੀ ਆ, ਮੰਮੀ ਨੇ ਜਿਹੜਾ ਮਾੜਾ ਮੋਟਾ ਸਮਾਨ ਸਾਂਭਿਆ ਸੀ, ਤੇ ਨਾਲੇ ਭੂਆ ਜੀ ਦਾ ਫੋਨ ਆਇਆ ਸੀ, ਉਹ ਕਹਿਣ ਡਏ ਆ ਵੀ ਰਿਸ਼ਤੇ ਵੱਲੋਂ ਅਸੀਂ ਹਾਂ ਕਰਤੀ ਆ, ਤੇ ਜਦੋਂ ਉਹਨਾਂ ਵਿਆਹ ਦੇਤਾ, ਚੱਲ ਇੱਕ ਅੱਧੀ ਚੀਜ਼ ਉਹਨੂੰ ਪਾ ਦਾਂਗੇ ਜੋਤ ਨੂੰ, ਤੇ ਇੱਕ ਅੱਧੀ ਮੁੰਡੇ ਨੂੰ ਪਾ ਦਾਂਗੇ। ਹੁਣ ਬਿਲਕੁਲ ਖਾਲੀ ਵੀ ਕੀ ਘੱਲਣਾ ਉਹਨੂੰ ਉੱਥੇ।
ਤੇ ਲਵਲੀ, ਹੁਣ ਸਾਡੀ ਸਲਾਹ ਲੈਣ ਕਾਹਦੇ ਲਈ ਆਇਆ ਵਾ? ਸਲਾਹਾਂ ਤੇ ਤੇਰੀਆਂ ਭੂਆ ਨਾਲ ਪਹਿਲਾਂ ਹੀ ਹੋ ਗਈਆਂ ਸੀਗੀਆਂ। ਐਵੇਂ ਤੂੰ ਤੇ ਨਾ ਉੱਤੋਂ ਉੱਤੋਂ ਗਾਉਣ ਡਿਆ ਵਾ ਸਾਨੂੰ।
ਲਵਲੀ, ਆ ਚੁੱਕ ਬੈਗ ਤੇ ਏਦਾਂ ਹੀ ਤੂੰ ਭੈਣ ਵੱਲ ਚੱਲ ਜਾ।
ਗੱਡੀ ਤੇ ਘਰੇ ਹੀ ਆ, ਤਾਏ ਹੁਣੀ ਘਰੇ ਹੀ ਹੋਣੇ ਆ। ਮੈਨੂੰ ਇੱਕ ਨਹੀਂ ਸਮਝ ਆਉਣ ਡਈ ਵੀ ਇਹੋ ਮੰਮੀ ਦੀ ਨਿਸ਼ਾਨੀ ਸੀ ਤੇ ਇਹ ਵੀ ਚੱਲ ਚੱਲੀ ਆ। ਚੱਲ ਕੋਈ ਗੱਲ ਨਹੀਂ, ਕੁੜੀ ਤੇ ਹੀ ਲੱਗਣ ਡੇ ਆ, ਅਸੀਂ ਕਿਹੜਾ ਉਦਾਂ ਕੋਈ ਖਰਚਾ ਕਰਨ ਡੇ ਆ। ਚੱਲ ਉਹ ਵੀ ਕਿਤੇ ਯਾਦ ਕਰਿਆ ਕਰੂਗੀ ਵੀ ਮੰਮੀ ਦੇ ਸੋਨੇ ਦੀ ਆ ਮੁੰਦਰੀ ਬਣਾਈ ਸੀ।
ਮੈਂ ਤੇ ਸੋਚਿਆ ਸੀ ਚੱਲ 2 ਕਿੱਲੇ ਆ ਜਾਣੇ ਆ, ਜਾਇਦਾਦ ਬਣ ਜੂਗੀ, ਪਰ ਭੈਣ ਤੁਹਾਡੀ ਨੇ ਨਾ ਕਿਸੇ ਬੰਨੇ ਵੀ ਨਹੀਂ ਲੱਗਣ ਦਿੱਤਾ ਸਾਨੂੰ।
ਰਮਨ, ਭੈਣ ਦਾ ਕੋਈ ਕਸੂਰ ਨਹੀਂ ਆ ਕੋਈ ਵੀ, ਕਸੂਰ ਆ ਸਾਰਾ ਆਪਣੇ ਦਲਜੀਤ ਦਾ। ਇਹ ਜਾ ਕੇ ਨਾ ਲਵਲੀ ਨੂੰ ਦੱਸਦਾ ਨਾ ਤੇ ਇਹ ਖਲਾਰਾ ਨਹੀਂ ਪੈਣਾ।
ਆਹੋ, ਹੁਣ ਸਾਰਾ ਕਸੂਰ ਤੁਸੀਂ ਨਾ ਦਲਜੀਤ ਦਾ ਕੱਢੀ ਜਾਓ, ਉਹਦਾ ਕਸੂਰ ਨਹੀਂਗਾ। ਜਿਹੜੀ ਆਂਦੀ ਰਿਸ਼ਤਾ ਉੱਥੇ ਕਰਾਉਣਾ ਹੀ ਕਰਾਉਣਾ ਵਾ, ਤੇ ਕਰਨਾ ਵੀ ਇਦਾਂ ਸਿੰਪਲ ਹੀ ਆ ਵਿਆਹ। ਆਪੇ ਜੇ ਵੱਜ ਧੱਜ ਕੇ ਵਿਆਹ ਕਰਦੇ ਤੇ ਖਰਚਾ ਤਾਂ ਹੋਣਾ ਹੀ ਹੋਣਾ ਸੀ, ਫੇਰ ਤੇ ਪੈਸੇ ਉਹਨਾਂ ਨੂੰ ਚੁੱਕਣੇ ਹੀ ਪੈਣੇ ਸੀ।
ਓਏ ਆਹੋ, ਪੈਲਸ ਕਰਦੇ, ਕਈ ਕੰਮ ਕਰਨੇ ਪੈਣੇ ਸੀ, ਰੋਟੀ ਪਾਣੀ ਖਵਾਲਣਾ ਪੈਣਾ ਸੀ।
ਕੋਈ ਗੱਲ ਨਹੀਂ, ਇਹਨੂੰ ਆ ਲੈਣ ਦੇ ਬਾਅਦ ਚ, ਇਹਨੂੰ ਮੈਂ ਮੱਤ ਦਊਂਗੀ ਫਿਰ ਵੀ ਜੇ ਉਹਨਾਂ ਦੀ ਹੋਈ ਮਰਦੀ ਆ ਨਾ, ਅਸੀਂ ਤੇਰੇ ਨਾਲ ਇੰਨਾ ਕਰੀਦਾ ਵਾ, ਤਾਂ ਕੋਈ ਗੱਲ ਨਹੀਂ, ਇਦਾਂ ਹੀ ਸਹੀ ਫਿਰ।
ਰਮਨ, ਸਾਡੇ ਵੱਲੋਂ ਤੇ ਉਹਨੇ ਚਾਹ ਵੀ ਨਹੀਂ ਪੀਤੀ ਉਦਣ ਤੇਰੇ ਹੁੰਦਿਆਂ।
ਤੁਹਾਡੇ ਸਾਹਮਣੇ ਹੀ, ਅਜੇ ਤੇ ਤੁਸੀਂ ਨਾ ਲਾਗੇ ਹੁੰਦੇ ਨਾ, ਫੇਰ ਕਸੂਰ ਮੇਰਾ ਨਿਕਲਣਾ ਸੀ ਵੀ ਰਮਨ ਤੂੰ ਕੋਈ ਗੱਲ ਕੀਤੀ ਹੋਣੀ ਆ। ਅਜੇ ਤਾਂ ਮੈਂ ਕੋਈ ਗੱਲ ਵੀ ਨਹੀਂ ਕੀਤੀ, ਕਿੱਦਾਂ ਤੜਫੀ ਆ ਜਦੋਂ ਸੱਚੀ ਗੱਲ ਕੀਤੀ ਆ। ਕੋਈ ਨਹੀਂ, ਲੱਗਦੀਆਂ ਮਿਰਚਾਂ ਤੇ ਲੱਗਣ, ਮੈਂ ਕੀ ਕਰਾਂ?
ਮੈਂ ਤੇ ਰਮਨ ਤੇਰੇ ਹੁੰਦਿਆਂ ਕਿਹਾ ਸੀ ਉਹਨੂੰ ਵੀ ਭੈਣ ਜੀ ਬਹਿ ਜਾਓ, ਚਾਹ ਪੀ ਕੇ ਜਾਇਓ, ਪਰ ਉਹ ਹਟੇ ਨਹੀਂ। ਨਹੀਂ, ਮੈਂ ਉੱਧਰ ਚੱਲਨੀ ਆ, ਵੇਖਨੀ ਉਹ ਕੀ ਕਰਨ ਡੇ ਆ। ਸਾਡੇ ਵੱਲ ਤੇ ਆਉਣਾ ਉੱਤੋਂ ਉੱਤੋਂ, ਜ਼ਿਆਦਾ ਤਾਂ ਪਿਆਰ ਉਹਨਾਂ ਦਾ ਲਵਲੀ ਨਾਲ ਆ ਵੀ ਭਰਾ ਭਰਜਾਈ ਹੈ ਨਹੀਂ ਆ ਤੇ ਭੱਜ ਭੱਜ ਉੱਧਰ ਜਾਣ ਡੇ ਆ। ਰਮਨ ਹੁਣ ਤਾਂ ਹੀ ਭੱਜ ਭੱਜ ਉੱਧਰ ਜਾਣ ਡਈ ਆ। ਨਾਲੇ ਇੱਕ ਹੁਣ ਰਿਸ਼ਤਾ ਕਰਾ ਦਿੱਤਾ ਵਾ, ਨਾਲੇ ਪੱਖ ਤੇ ਪੂਰਦੀ ਸੀ ਉਹਨਾਂ ਦਾ। ਸਾਡੇ ਵੱਲ ਤੇ ਐਵੇਂ ਉੱਤੋਂ ਉੱਤੋਂ ਆਉਣਾ, ਮਾੜੀ ਮੋਟੀ ਗੱਲ ਕਰ ਜਾਣੀ, ਵੀਰ ਮੈਂ ਤੇਰੇ ਵੱਲ ਆਈ ਆ, ਮੈਂ ਤੇਰੇ ਵੱਲ ਆਈ ਆ, ਤੇ ਗੱਲਾਂ ਤੇ ਫੋਨ ਤੇ ਕਰਦੀ ਰਹਿੰਦੀ ਆ ਲਵਲੀ ਨਾਲ ਸਾਰਾ ਸਾਰਾ ਦਿਨ। ਮੇਰੇ ਨਾਲ ਕਾਹਦੀ ਸਲਾਹ ਕਰਨੀ ਆ? ਹੁਣ ਤਾਂ ਮਾੜਾ ਵੇਖ ਲੈ, ਕੋਈ ਗੱਲ ਕੀਤੀ ਆਣ ਕੇ ਵੀ ਮੈਂ ਚੱਲੀ ਆ ਜਾਂ ਨਹੀਂ, ਉੱਧਰੋਂ ਹੀ ਹੋ ਕੇ ਗਾਂਹ ਗਈ ਆ।
ਚੱਲ ਕੋਈ ਗੱਲ ਨਹੀਂ, ਜੇ ਉਧਰੋਂ ਹੋ ਕੇ ਚਲ ਗਈ ਆ ਨਾ, ਹੁਣ ਤੁਸੀਂ ਵੀ ਆਪਣੀ ਜ਼ੁਬਾਨ ਤੇ ਰਹੋ, ਬਹੁਤਾ ਗਾਂਹ ਗਾਂਹ ਹੋਣ ਦੀ ਲੋੜ ਨਹੀਂਗੀ। ਤੁਹਾਨੂੰ ਉੱਥੇ ਉਹਨੇ ਕਹਿਣਾ ਵਾ ਵੀ ਵੀਰ ਆਹ ਸਗਨ ਵਿਹਾਰ ਵਾ ਤੇ ਪਿਓ ਦੀ ਥਾਂ ਤੇ ਤੂੰ ਕਰ। ਬਿਲਕੁਲ ਗਾਂਹ ਨੀ ਗਾ ਹੋਣਾ। ਕਹਿਣਾ ਵੀ ਜਦੋਂ ਸਲਾਹਾਂ ਤੂੰ ਕਰਦੀ ਹੈ ਨਾ ਲਵਲੀ ਦੇ ਨਾਲ, ਤੇ ਆਪੇ ਸਾਰੇ ਸਗਨ ਵਿਹਾਰ ਕਰੋ, ਮੇਰੀ ਕੋਈ ਲੋੜ ਨਹੀਂਗੀ। ਜੋ ਸਲਾਮੀਆਂ ਬੰਨ ਗਈਆਂ ਨਾ, ਆਪਾਂ ਦੋਵਾਂ ਜੀਆਂ ਉਹੀ ਦੇਣੀਆਂ ਵਾ। ਹੁਣ ਦਲਜੀਤ ਪਤਾ ਨਹੀਂ ਕਿੱਥੇ ਚਲ ਗਿਆ ਵਾ। ਮੈਂ ਹਾਂ ਆਉਂਦਾ ਤੇ ਰੋਟੀ ਖਾਣੀ ਸੀ ਉਹਨੇ, ਉਹਨੂੰ ਵੀ ਰੋਟੀ ਫੜਾਉਂਦੀ ਮੈਂ।
ਤੇ ਇੱਥੇ ਕਿਤੇ ਹੋਣਾ ਆ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ, ਆ ਜਾ, ਬਹਿ ਜਾ।
ਚੱਲ ਬਹਿ ਪੁੱਤ, ਪਾਣੀ ਲੈ ਕੇ ਆਉਂਦੀ ਤੇਰੇ ਵਾਸਤੇ।
ਕੋਈ ਨਹੀਂ, ਬੈਠੇ ਰਹੋ ਤੁਸੀਂ।
ਨਹੀਂ ਨਹੀਂ, ਬਹਿ ਤੂੰ, ਮੈਂ ਪਾਣੀ ਲਿਆਵਾਂ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਲਵਲੀ, ਕੀ ਕਰਦਾ ਆ?
ਕੁਛ ਨਹੀਂ, ਵਿਹਲੇ ਹੀ, ਮੀਂਹ ਨਹੀਂ ਹਟਣ ਡਿਆ ਤੇ।
ਓਏ ਆਹੋ, ਮੀਂਹ ਤੇ ਜਿਉਂ ਰਾਤ ਦਾ ਆਇਆ, ਮੁੜ ਕੇ ਹਟਿਆ ਨਹੀਂ ਆ।
ਉਹ ਆਹੋ, ਉਹ ਤੇ ਹੈ ਹੀ ਆ। ਚਲੋ ਕੋਈ ਗੱਲ ਨਹੀਂ, ਹੁਣ ਜਿੰਨਾ ਕੁ ਪੈਣਾ ਓਨਾ ਤੇ ਪੈ ਹੀ ਜਾਣਾ ਵਾ। ਪਾਣੀ ਪੂਣੀ ਠੀਕ ਹੀ ਆ ਨਾ ਉਦਾਂ?
ਪੈਲੀ ਤੇ ਆਹੋ, ਰਾਤੀ ਮੈਂ ਬੰਦ ਕਰ ਆਇਆ ਹਾਂ।
ਅੱਛਾ ਅੱਛਾ।
ਮੋਟਰ।
ਠੀਕ ਆ।
ਤੇ ਮੈਨੂੰ ਇਹ, ਮੈਂ ਕਿਹਾ ਜ਼ਿਆਦਾ ਪਾਣੀ ਫਿਰ ਕਿੱਧਰੋਂ ਕੱਢਣਾ ਮੁੜ ਕੇ।
ਉਹ ਆਹੋ, ਇਹ ਤੇ ਹੈ ਹੀ ਆ। ਤੇ ਦਲਜੀਤ ਨੀ ਲੱਭਣ ਡਿਆ ਕਿਤੇ?
ਦਲਜੀਤ ਤੇ ਪੁੱਤ ਇੱਥੇ ਹੀ ਕਿਤੇ ਖਲੋਤਾ ਸੀ ਮੁੰਡਿਆਂ ਲਾਗੇ, ਮੁੰਡਾ ਕੋਈ ਆਇਆ ਸੀ, ਇਹਨੂੰ ਡਿਆ ਸੀ ਆਵਾਜ਼ਾਂ ਮਾਰਨ।
ਅੱਛਾ ਅੱਛਾ, ਚਲੋ ਗਿਆ ਹੋਣਾ ਕਿਤੇ।
ਆਹੋ, ਆ ਜਾਂਦਾ, ਕੋਈ ਗੱਲ ਨਹੀਂ।
ਠੀਕ ਆ।
ਜੋਤ ਕੀ ਕਰਨ ਡਈ ਆ?
ਕੁਛ ਨਹੀਂ, ਰੋਟੀ ਪਾਣੀ ਪਕਾ ਕੇ ਹਟੀ ਸੀ ਤੇ ਰੋਟੀ ਡੇ ਸੀ ਖਾਣ ਤੇ ਮੁੜ ਕੇ ਮੈਂ ਫਿਰ ਆਉਣ ਨੂੰ ਆ ਗਿਆ।
ਤੇ ਲੈ ਆਉਣਾ ਸੀ ਉਹਨੂੰ ਵੀ ਨਾਲ, ਵੀ ਚਾਹ ਪਾਣੀ ਪੀ ਜਾਂਦੀ ਵਿਚਾਰੀ।
ਉਹ ਫਿਰ ਘਰ ਹੈ ਨਹੀਂ ਕੋਈ ਵੀ ਤੇ ਮੈਂ ਚੱਲ ਤੂੰ ਖਲੋ ਤੇ ਮੈਂ ਹੋ ਕੇ ਆਉਣਾ ਉੱਧਰ।
ਕਮਰੇ ਕੁਮਰੇ ਤੇ ਨਹੀਂ ਚੋਣ ਡੇ?
ਕਮਰਾ ਇੱਕ ਚੋਣ ਡਿਆ ਵਾ, ਇੱਕ ਤੇ ਠੀਕ ਵਾ।
ਅੱਛਾ।
ਉਧਰ ਨੂੰ ਢਾਲ ਜੀ ਆ ਨਾ ਤੇ ਉੱਥੇ ਪਾਣੀ ਖਲੋ ਜਾਂਦਾ ਵਾ।
ਓਏ ਹਾਂ, ਪਰਨਾਲਾ।
ਤੇ ਮੈਂ ਚੱਲ ਹਟਦਾ ਵਾ ਨਾ ਤੇ ਫਿਰ ਮਿੱਟੀ ਸੁੱਟਣੀ ਆ ਥੋੜੀ ਜਿਹੀ ਉੱਤੇ।
ਹਾਂ। ਮੈਂ ਚਾਹ ਧਰਾਂ ਵਾਂ।
ਦੋ ਕੁ ਰੇੜੇ ਮਿੱਟੀ ਦੇ ਪਾ ਕੇ ਨਾ। ਅੱਛਾ। ਤੇ ਉਹਨੂੰ ਫਿਰ ਇੱਕੋ ਜਿਹਾ ਕਰ ਦਿੰਨੇ ਆ। ਆਹੋ, ਤੇ ਜਾਂ ਥੱਲੇ ਤਰਪਾਲ ਪਾ ਦਾਂਗੇ।
ਆਹੋ, ਏਦਾਂ ਹੀ ਕਰ ਲੈਨੇ ਆ।
ਆਹ, 200, 300 ਦੀ ਲਿਆ ਕੇ ਨਾ।
ਮਿੱਟੀ ਪਾ ਦਾਂਗੇ, ਮੁੜ ਕੇ ਇਹ ਆ ਵੀ ਚੋਣੋਂ ਹਟ ਜਾਣਗੇ।
ਆਹ, ਚੋਣੋਂ ਹਟ ਜਾਊਗਾ ਫਿਰ। ਹੁਣ ਸਮਾਨ ਵੀ ਉਹ ਅੰਦਰ ਵਾ ਨਾ ਜਿਹੜਾ ਚੋਂਦਾ ਵਾ।
ਠੀਕ ਆ, ਠੀਕ ਆ।
ਕੀ ਕਮਰੇ ਚੋਣ ਡਏ ਆ?
ਹਾਂਜੀ, ਇੱਕ ਚੋਣ ਡਿਆ ਸੀ, ਇੱਕ ਤੇ ਠੀਕ ਵਾ।
ਅੱਛਾ ਅੱਛਾ।
ਹਾਂਜੀ।
ਤੇ ਮਿੱਟੀ ਮੁੱਟੀ ਪਾਉਣੀ ਸੀ ਉੱਤੇ?
ਮਿੱਟੀ ਹੁਣ ਮੀਂਹ ਹਟੂਗਾ ਤੇ ਫੇਰ ਹੀ ਆ ਨਾ।
ਆਹੋ, ਤੇ ਪਤਾ ਸੀ ਪੁੱਤ, ਹੁਣ ਇਹਨਾਂ ਦਿਨਾਂ 'ਚ ਮੀਂਹ ਤਾਂ ਪੈਂਦਾ ਹੀ ਆ, ਤੇ ਪਹਿਲਾਂ ਹੀ ਇਹ ਕੰਮ ਕਰਨਾ ਸੀ ਨਾ।
ਇਹ ਤਾਂ ਪੁੱਤ ਝੋਨੇ ਲਾਉਣ ਤੋਂ ਪਹਿਲਾਂ ਹੀ ਇਹ ਕੰਮ।
ਉਹ ਇਦਾਂ ਹੀ ਟਾਈਮ ਜਿਹਾ ਨਹੀਂ ਲੱਗਾ।
ਜੋਤ ਕੀ ਕਰਨ ਡਈ ਪੁੱਤ?
ਜੋਤ ਕੁਛ ਵੀ ਨਹੀਂ ਤਾਈ ਜੀ, ਰੋਟੀ ਪਾਣੀ ਪਕਾ ਕੇ ਹਟੇ ਸੀ। ਅੱਛਾ। ਤੇ ਉਹ ਖਾ ਪੀ ਕੇ ਤੇ ਮੁੜ ਕੇ ਮੈਂ ਹੁਣ ਆ ਗਿਆ।
ਹਾਂ, ਕੀ ਝੋਲੇ ਵਿੱਚ ਲਈ ਫਿਰਨ ਡਿਆ ਵਾ?
ਤਾਈ ਜੀ, ਝੋਲੇ 'ਚ ਕੀ ਹੋਣਾ ਵਾ? ਇਹ 'ਚ ਉਹੀ ਆ, ਮੰਮੀ ਨੇ ਜਿਹੜਾ ਮਾੜਾ ਮੋਟਾ ਸਮਾਨ ਸਾਂਭਿਆ ਸੀ ਤੇ ਨਾਲੇ ਭੂਆ ਜੀ ਦਾ ਫੋਨ ਆਇਆ ਸੀ, ਉਹ ਕਹਿਣ ਡਏ ਆ ਵੀ ਰਿਸ਼ਤੇ ਵੱਲੋਂ ਅਸੀਂ ਹਾਂ ਕਰਤੀ ਆ, ਤੇ ਜਦੋਂ ਉਹਨਾਂ ਵਿਆਹ ਦੇ ਦਿੱਤਾ, ਚੱਲ ਇੱਕ ਅੱਧੀ ਚੀਜ਼ ਉਹਨੂੰ ਪਾ ਦਾਂਗੇ ਜੋਤ ਨੂੰ ਤੇ ਇੱਕ ਅੱਧੀ ਮੁੰਡੇ ਨੂੰ ਪਾ ਦਾਂਗੇ। ਹੁਣ ਬਿਲਕੁਲ ਖਾਲੀ ਵੀ ਕੀ ਘੱਲਣਾ ਉਹਨੂੰ ਉੱਥੇ। ਮੈਂ ਤਾਂ ਕਰਕੇ ਤੁਹਾਡੇ ਵੱਲ ਆਇਆ ਵਾਂ ਵੀ ਕੋਈ ਨਾ ਕੋਈ ਚੀਜ਼ ਬਣਾ ਲਿਆਈਏ।
ਲਵਲੀ, ਹੁਣ ਸਾਡੀ ਸਲਾਹ ਲੈਣ ਕਾਹਦੇ ਲਈ ਆਇਆ ਵਾ? ਸਲਾਹਾਂ ਤੇ ਤੇਰੀਆਂ ਭੂਆ ਨਾਲ ਪਹਿਲਾਂ ਹੀ ਹੋ ਗਈਆਂ ਸੀਗੀਆਂ। ਐਵੇਂ ਤੂੰ ਤੇ ਨਾ ਉੱਤੋਂ ਉੱਤੋਂ ਗਾਉਣ ਡਿਆ ਵਾ ਸਾਨੂੰ। ਜਦੋਂ ਕਿਸੇ ਕੰਮ ਦੇ ਵਿੱਚ ਸਾਨੂੰ ਪੁੱਛਿਆ ਨਹੀਂ, ਅਸੀਂ ਆਹਨੇ ਹਾਂ ਵੀ ਉੱਥੇ ਰਿਸ਼ਤਾ ਨਹੀਂ ਕਰਨਾ, ਤੁਸੀਂ ਜ਼ਬਰਦਸਤੀ ਉੱਥੇ ਹੀ ਕੀਤਾ ਵੀ ਅਸੀਂ ਉੱਥੇ ਹੀ ਕਰਨਾ ਵਾ। ਨਾਲੇ ਜਿੱਦਣ ਭੂਆ ਆਈ ਸੀਗੀ, ਇੱਧਰੋਂ ਤਾਂ ਚਾਹ ਦਾ ਘੁੱਟ ਨਹੀਂ ਪੀ ਕੇ ਗਈ, ਫੂੰ ਫੂੰ ਕਰਦੀ ਤੁਹਾਡੇ ਘਰ ਚਲ ਗਈ, ਮੈਂ ਲਵਲੀ ਘਰ ਚੱਲੀ ਆ, ਮੈਂ ਲਵਲੀ ਘਰ ਚੱਲੀ ਆ। ਤੇ ਤੇਰੇ ਨਾਲ ਸਲਾਹ ਨਹੀਂ ਉਹਨੇ ਕੀਤੀ। ਏਦਾਂ ਹੀ ਝੋਲਾ ਚੁੱਕ ਤੇ ਉਹਦੇ ਪਿੰਡ ਚਲ ਜਾ, ਜਿੱਦਾਂ ਆਂਦੀ ਆ ਨਾ ਉਹਦੀਆਂ ਮੰਨੀ ਜਾ। ਸਾਡੀ ਤੁਹਾਨੂੰ ਕੀ ਲੋੜ ਵਾ ਹੁਣ? ਲੋੜ ਤੇ ਉਦੋਂ ਸੀ ਜਦੋਂ ਨਿੱਕੇ ਹੋ, ਤੁਹਾਡਾ ਹੀ ਸਾਥ ਦਿੱਤਾ ਵਾ। ਹੁਣ ਤੁਸੀਂ ਆਪਣੇ ਕਰੀ ਪੈਰੀ ਸਾਰੇ ਕੰਮ ਕਰਨ ਜੋਗੇ ਹੋ ਗਏ ਜੇ ਨਾ, ਹੁਣ ਭੂਆ ਪ੍ਰਧਾਨ ਬਣਾ ਲਈ ਆ। ਮੈਂ ਵੇਖੂੰਗੀ ਭਲਾ ਵੀ ਭੂਆ ਕਿੰਨਾ ਕੁ ਚਿਰ ਤੁਹਾਡਾ ਸਾਥ ਦਿੰਦੀ ਆ। ਅਕਸਰ ਇਹੋ ਤਾਇਆ ਹੀ ਕੰਮ ਆਉਣਾ ਵਾ, ਪਿਓਆਂ ਦੇ ਥਾਂ ਇਹਨੇ ਹੀ ਖਲੋਣਾ ਵਾ, ਫੁੱਫੜ ਨਹੀਂ ਖਲੋਂਦੇ ਹੁੰਦੇ।
ਲਵਲੀ, ਆ ਚੁੱਕ ਬੈਗ ਤੇ ਏਦਾਂ ਹੀ ਤੂੰ ਭੈਣ ਵੱਲ ਚੱਲ ਜਾ। ਮੇਰੀ ਗੱਲ ਸੁਣ, ਜਦੋਂ ਤੁਸੀਂ ਹਾਂ ਕੀਤੀ ਆ ਕਿ ਅਸੀਂ ਰਿਸ਼ਤਾ ਕਰ ਦਿੰਦੇ ਉੱਥੇ, ਤੂੰ ਮੈਨੂੰ ਇੱਕ ਵਾਰੀ ਵੀ ਪੁੱਛਿਆ ਵੀ ਤਾਇਆ ਜੀ, ਅਸੀਂ ਉੱਥੇ ਹਾਂ ਕਰ ਦਈਏ ਕਿ ਨਾ ਕਰ ਦਈਏ? ਤੁਸੀਂ ਆਪਣੇ ਆਪ ਹੀ ਦੋਵਾਂ ਭੈਣ ਭਰਾਵਾਂ ਨੇ ਕਿਹਾ, ਗੱਲਬਾਤ ਕਰਕੇ ਤੇ ਉਹਨਾਂ ਨੂੰ ਕਹਿ ਤਾ ਵੀ ਹਾਂ ਕਰ ਦਿਓ। ਫਿਰ ਅਸੀਂ ਹੁਣ ਤੁਹਾਡੇ ਕੀ ਲੱਗਨੇ ਆ, ਦੱਸ?
ਤੇ ਨਾਲੇ ਭਰਾ, ਤੁਸੀਂ ਜੋ ਵੀ ਤੁਹਾਡਾ ਹੈਗਾ ਨਾ, ਭੂਆ ਨੂੰ ਉੱਥੇ ਸੱਦ ਲਓ ਸ਼ਹਿਰ ਤੇ ਦੋਵੇਂ ਭੈਣ ਭਰਾ ਉੱਥੇ ਚੱਲ ਜਾਓ। ਭਲਕੇ ਜੇ ਕੋਈ ਗੱਲਬਾਤ ਹੋ ਗਈ ਤਾਂ ਆਖਣਾ ਵੀ ਤਾਏ ਨੇ ਰੱਖ ਲਿਆ ਸੀ ਸੋਨਾ ਵਿੱਚੋਂ। ਵੇਖ ਭਰਾ, ਤੁਹਾਡੇ ਅਗਾੜੀ ਜੋੜੇ ਹੱਥ ਤੇ ਇਹ ਚੁੱਕ ਬੈਗ ਤੇ ਭੂਆ ਕੋਲ ਲੈ ਜਾ, ਠੀਕ ਆ ਕਿ ਨਹੀਂ? ਜੇ ਕੋਈ ਗੱਲਬਾਤ ਹੋ ਗਈ ਨਾ ਸੋਨੇ 'ਚ ਵਾਧ ਘਾਟ ਤੇ ਆਖਣਾ ਵੀ ਤਾਏ ਨੇ ਕਰ ਲਈ ਸੀ, ਤੇ ਤੂੰ ਹੁਣ ਉੱਥੇ ਹੀ ਲੈ ਜਾ।
ਉਹ ਤਾਇਆ ਜੀ, ਤੁਸੀਂ ਤੇ ਗੁੱਸਾ ਕਰ ਗਏ ਜੀ। ਚਲੋ ਛੱਡੋ ਸਾਰੀਆਂ ਗੱਲਾਂ ਨੂੰ, ਜੇ ਉਧਰ ਹੀ ਜਾਣਾ ਹੁੰਦਾ ਤੇ ਮੈਂ ਤੁਹਾਡੇ ਵੱਲ ਕੱਲ੍ਹ ਹੀ ਆਉਣਾ ਸੀ। ਤੇ ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਤੇ ਚੱਲੋ, ਤੁਹਾਡੇ ਨਾਲ ਹੀ ਆ ਮੈਂ।
ਨਹੀਂ ਨਹੀਂ ਲਵਲੀ, ਇਹ ਕੋਈ ਗੱਲ ਨਹੀਂ ਇਦਾਂ ਦੀ, ਅਸੀਂ ਪ੍ਰਾਹੁਣਿਆਂ ਵਾਂਗੂ ਆਵਾਂਗੇ। ਜੇ ਤੂੰ ਕਵੇਂ ਨਾ ਵੀ ਵਿੱਚ ਸਿਰ ਦੇ ਕੇ ਅਸੀਂ ਸਾਰੇ ਕੰਮ ਕਰੀਏ, ਉਹ ਨਹੀਂ ਅਸੀਂ ਕਰਨੇ। ਤੁਹਾਨੂੰ ਆਪਣੀ ਭੂਆ ਤੇ ਬਥੇਰਾ ਯਕੀਨ ਵਾ ਤੇ ਭੂਆ ਵੱਲ ਹੀ ਜਾਓ।
ਓਏ ਉਹ ਤਾਂ ਮੈਨੂੰ ਕਹਿਣ ਡੇ ਸੀ ਮੈਂ ਉਧਰ ਫੋਨ ਕਰਤਾ ਵਾ, ਹੁਣ ਪਤਾ ਨਹੀਂ ਤੁਹਾਨੂੰ ਕੀਤਾ ਵਾ ਕਿ ਨਹੀਂ ਕੀਤਾ ਉਹਨਾਂ ਨੇ।
ਸਾਨੂੰ ਨਹੀਂ ਫੋਨ ਕੀਤਾ।
ਸਾਨੂੰ ਨੀ ਫੋਨ ਕੀਤਾ ਕਿਸੇ ਨੇ ਸੋਨੇ ਸਾਣੇ ਵੱਲੋਂ। ਨਾਲੇ ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ, ਤੁਸੀਂ ਸਾਰਿਆਂ ਰਲ ਮਿਲ ਕੇ ਨਾ ਸਾਡੇ 'ਚ ਕਸੂਰ ਕੱਢਣਾ ਵਾ, ਇਹ ਖਾ ਗਏ ਹੋਣੇ ਆ, ਇਹਨਾਂ ਦਲਜੀਤ ਵਾਸਤੇ ਰੱਖ ਲਿਆ ਹੋਣਾ ਵਾ। ਇਹੋ ਜੀ ਗੱਲ ਸਾਡੇ ਦਿਲ ਵਿੱਚ ਕੋਈ ਨੀ ਗੀ। ਤੂੰ ਚੁੱਪ ਕਰਕੇ ਮੇਰਾ ਪੁੱਤ ਨਾ ਉੱਥੇ ਚੱਲ ਜਾ ਭੂਆ ਆਪਣੀ ਕੋਲ।
ਏਦਾਂ ਹੀ ਬੈਗ ਚੁੱਕ ਲਾ ਤੇ ਭੂਆ ਕੋਲ ਚੱਲ ਜਾ।
ਉਹ ਮੈਂ ਤਾਂ ਆਖਿਆ ਤਾਇਆ ਜੀ ਤੁਸੀਂ ਮੇਰੇ ਨਾਲ ਚੱਲ ਜਾਂਦੇ ਤੇ ਚੱਲ ਇਹ ਦੋ ਤੇ ਚੀਜ਼ਾਂ ਬਣਾਉਣੀਆਂ ਸੀ।
ਯਾਰ ਬਣਾਉਣੀਆਂ ਤਾਂ ਹੈਗੀਆਂ ਸੀ, ਜੇ ਕੋਈ ਗੱਲਬਾਤ ਹੋ ਗਈ ਨਾ ਭਰਾ ਭਲਕੇ ਤੇ ਤੇਰੀ ਭੂਆ ਨੇ ਸਾਨੂੰ ਨਹੀਂ ਛੱਡਣਾ।
ਨਾਲੇ ਜੇ ਭੂਆ ਤੇਰੀ ਚੰਗੀ ਹੁੰਦੀ, ਤੁਹਾਡੇ ਵੱਲੋਂ ਹੋ ਕੇ ਤੇ ਇੱਧਰ ਆਉਂਦੀ ਵੀ ਭਾਬੀ ਇਦਾਂ ਨਹੀਂ ਇਦਾਂ ਕਰ ਲਿਓ, ਚੱਲ ਮੇਰੇ ਵੀ ਮੰਨਣ ਵਿੱਚ ਗੱਲ ਆ ਜਾਂਦੀ, ਮੈਨੂੰ ਵੀ ਹੁੰਦਾ ਵੀ ਮੈਨੂੰ ਵੀ ਪੁੱਛਿਆ ਵਾ। ਜਦੋਂ ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਆ, ਸਾਨੂੰ ਪੁੱਛਦੀ ਨਹੀਂ ਕਿਸੇ ਗੱਲ ਦੇ ਵਿੱਚ। ਤੇ ਲਵਲੀ ਸ਼ਦਾਈ ਥੋੜਾ ਵਾ, ਹਰ ਗੱਲ ਤੇ ਅਸੀਂ ਗਾੜੀ ਗਾੜੀ ਐਵੇਂ ਲੱਗੇ ਫਿਰੀਏ। ਅਸੀਂ ਨਹੀਂ ਜਾਣਾ, ਸਿੱਧੀ ਗੱਲ ਵਾ। ਜਾਂ ਮੋਟਰਸਾਈਕਲ ਫੜ, ਦੋਵੇਂ ਭੈਣ ਭਰਾ ਚੱਲ ਜਾਓ ਸ਼ਹਿਰ।
ਲਵਲੀ, ਸਾਰੀਆਂ ਗੱਲਾਂ ਛੱਡ ਤੇ ਤੂੰ ਸਾਡੀ ਸਲਾਹ ਨਾ ਲੈ ਤੇ ਤੁਸੀਂ ਦੋਵੇਂ ਭੈਣ ਭਰਾ ਫੜੋ ਉੱਥੋਂ ਮੋਟਰਸਾਈਕਲ ਤੇ ਜਾਂ ਭੂਆ ਕੋਲ ਚੱਲ ਜਾਓ।
ਚਲੋ ਠੀਕ ਆ ਫਿਰ ਤਾਇਆ ਜੀ।
ਆ ਵੇਖੀਆਂ ਜੇ ਚਲਾਕੀਆਂ।
ਜਿੱਦਾਂ ਤਾਏ ਜੀ ਹੁਣੀ ਬੋਲੇ ਆ ਨਾ, ਹੁਣ ਰਿਸ਼ਤਾ ਉੱਥੇ ਹੀ ਕਰਾਉਣਾ ਜੋਤ ਦਾ, ਜੋ ਮਰਜ਼ੀ ਹੋ ਜੇ।
ਆ ਵੇਖੀਆਂ ਜੇ ਚਲਾਕੀਆਂ, ਸਾਰੀਆਂ ਪੱਕੀਆਂ ਪਕਾ ਗਈ ਤੇ ਕਹਿ ਗਈ ਹੋਣੀ ਆ ਨਾ ਉੱਤੋਂ ਉੱਤੋਂ ਵੀ ਉਹਨਾਂ ਵੱਲ ਚੱਲ ਜੀ, ਗੁੱਸਾ ਵੀ ਨਾ ਕਰਨ। ਪਰ ਅਸੀਂ ਐਡੇ ਸ਼ਦਾਈ ਤੇ ਨਹੀਂ ਗੇ ਹੈਗੇ ਵੀ ਸਾਰੀ ਉਮਰ ਸ਼ਦਾਈ ਰਹਿਣਾ ਵਾ। ਪਤਾ ਸਾਨੂੰ ਵੀ ਸਾਰਾ ਲੱਗਣ ਡਿਆ ਵਾ। ਤੇ ਕੱਲ ਨੂੰ ਗੱਲ ਵੀ ਇਹੋ ਹੋਣੀ ਸੀ, ਤਾਇਆ ਤਾਈ ਨਾਲ ਗਏ ਸੀ, ਸੋਨਾ ਤੇ ਜ਼ਿਆਦਾ ਸੀ, ਵਿੱਚੋਂ ਉਹਨਾਂ ਰੱਖ ਲਿਆ ਹੋਣਾ ਵਾ, ਵਿੱਚੋਂ ਇਦਾਂ ਕੀਤੀ ਹੋਣੀ ਆ। ਹੁਣ ਸਿਆਣੀ ਬਣੀ ਆ ਤੇ ਬਣੀ ਰਵੇ, ਨਾਲੇ ਭਤੀਏ ਨੂੰ ਬਣਾ ਕੇ ਦਵੇ ਸੋਨਾ। ਜੇ ਵਿੱਚੋਂ ਘਟਣਗੇ ਪੈਸੇ ਤਾਂ ਆਪੇ ਪਾ ਕੇ ਦਊਗੀ ਨਾਲੇ।
ਓਏ ਉਹ ਤੇ ਗੱਲ ਰਮਨ ਤੇਰੀ ਠੀਕ ਵਾ, ਆੜੀ ਸੋਨੇ ਦੀ ਸਲਾਹ ਵਾ ਨਾ, ਇਹ ਵੀ ਉਹਨੇ ਦਿੱਤੀ ਆ ਵੀ ਤੂੰ ਵੀ ਉਧਰ ਲੈ ਕੇ ਜਾ ਤੇ ਦੱਸੀ ਵੀ ਆਹ ਚੀਜ਼ ਆ ਮੇਰੀ ਮੰਮੀ ਦੀ, ਤੇ ਉਹ ਆਪੇ ਕਰ ਦਿੰਦੇ ਆ ਠੀਕ।
ਤੂੰ ਉਹਨੇ ਹੀ ਦਿੱਤੀ, ਇਸੇ ਕੰਮ ਹੀ ਆਈ ਸੀ। ਤੇ ਇਹਨੂੰ ਕਹਿਤਾ ਵੀ ਮੈਂ ਫੋਨ ਕਰ ਦਿੰਨੀ ਆ। ਕਹਿ ਨਹੀਂ ਡਿਆ ਵੀ ਤੁਹਾਨੂੰ ਫੋਨ ਨਹੀਂ ਆਇਆ? ਭੂਆ ਤੇ ਕਹਿੰਦੇ ਮੈਂ ਫੋਨ ਕੀਤਾ। ਭੂਆ ਤੇ ਇੱਥੇ ਖਲੋਤੀ ਨਹੀਂ ਸਾਡੇ ਘਰ, ਫੋਨ ਉਹਨੇ ਕਿੱਥੋਂ ਕਰਨਾ ਸੀ ਸਾਨੂੰ? ਤੁਹਾਡੇ ਨਾਲ ਹੀ ਸਲਾਹਾਂ ਵਾ ਹੁਣ ਭੂਆ ਦੀਆਂ, ਅਸੀਂ ਨਹੀਂ ਭੂਆ ਦੇ ਕੁਛ ਵੀ ਲੱਗਦੇ।
ਨਹੀਂ ਲੱਗਦੇ ਤੇ ਰਮਨ, ਹੁਣ ਜਾਣਾ ਤੇ ਪੈਣਾ ਹੀ ਆ, ਕੀ ਕਰਨਾ ਫਿਰ।
ਜਾਣਾ ਕੀ ਪੈਣਾ, ਜਿਹੜਾ ਬੰਦਾ ਇਦਾਂ ਕਰੇ, ਸਾਰਿਆਂ ਨੂੰ ਬਰਾਬਰ ਰੱਖੇ ਫੇਰ ਗੱਲ ਬਣਦੀ ਆ। ਜਦੋਂ ਇੱਕ ਬੰਨੇ ਦੀ ਗੱਲ ਕਰੀ ਜਾਣੀ, ਇੱਕੋ ਬੰਨੇ ਦੀ ਗੱਲ ਕਰੀ ਜਾਣੀ, ਤਾਂ ਦੂਜਾ ਬੰਦਾ ਫਿਰ ਸ਼ਦਾਈ ਥੋੜਾ ਵਾ।
ਉਹ ਚੱਲ ਅਸੀਂ ਵੀ ਇੱਕ ਦੋ ਵਾਰੀ ਵੇਖਣਾ ਵਾ, ਭਲਕੇ ਜਦੋਂ ਕੁੜੀ ਰੁੱਸ ਰਸ ਕੇ ਆਈ ਤੇ ਫਿਰ ਆਪੇ ਜਾਂਦੀ ਫਿਰੂ ਨਾ ਮਨਾਉਣ।
ਤੇ ਇਹਨੇ ਹੀ ਜਾਣਾ ਵਾ ਜਿਹੜੀ ਹੁਣ ਗਾੜੀ ਲੱਗੀ ਆ।
ਠੀਕ ਆ ਕਿ ਨਹੀਂ?
ਚੱਲ ਦਫਾ ਕਰੋ ਇਹ ਗੱਲਾਂ, ਜਾਵਾਂਗੇ ਸਲਾਮੀਆਂ ਦੇ ਕੇ ਆਪਣੇ ਘਰ ਆਵਾਂਗੇ। ਅਸੀਂ ਵੱਡੀ ਵੱਡੀ ਚੋਂ ਕੀ ਲੈਣਾ। ਚੱਲ ਆਲੂ ਤੋਂ ਉਬਲ ਗਏ, ਮੇਰਾ ਇਰਾਦਾ ਤੜਕਾ ਕੱਟ ਹੀ ਲਵਾਂ।
ਮੰਮੀ, ਪਾਣੀ ਦਿਓ।
ਇੱਧਰ ਆਵੇ, ਤੈਨੂੰ ਪਾਣੀ ਮੈਂ ਪਿਆਲਦੀ ਆ। ਪਾਣੀ ਪੀਂਦਾ ਫਿਰਦਾ ਵਾਂ।
ਹਾਂਜੀ।
ਕਿੱਦਾਂ ਦਾ ਤੈਨੂੰ ਮੈਂ ਕਿਹਾ ਜਿਹੜਾ ਕੰਮ ਕਰਨ ਨੂੰ, ਕਦੀ ਮੰਮੀ ਹੁਣ ਹੋ ਜਾਂਦਾ, ਕਦੀ ਘੜੀ ਕੁ ਨੂੰ ਹੋ ਜਾਂਦਾ। ਨਖੱਤਿਆ, ਵਿਆਹ ਤਾਂ ਉਹਨਾਂ ਦਾ ਪੱਕਾ ਹੋ ਗਿਆ ਵਾ, ਉਹ ਤਾਂ ਸੋਨਾ ਚੁੱਕੀ ਫਿਰਨ ਡਿਆ ਵਾ।
ਮੰਮੀ, ਇਹੋ ਜਿਹੇ ਕੰਮ ਹੌਸਲੇ ਨਾਲ ਹੁੰਦੇ ਆ। ਤੁਸੀਂ ਕਹਿੰਦੇ ਦੋ ਚਾਰ ਦਿਨਾਂ ਚ ਹੋ ਜੇ ਹੁਣ।
ਹੌਸਲੇ ਨਾ ਹੁੰਦੇ ਆ। ਆਹੋ, ਤੂੰ ਹੌਸਲਾ ਰੱਖ, ਕੁੜੀ ਭਾਵੇਂ ਸਹੁਰੇ ਚਲ ਜੇ। ਹੱਦ ਹੋ ਗਈ ਤੇਰੇ ਵਾਲੀ, ਮੈਂ ਤੇਰੇ ਸਿਰ ਤੇ ਬੈਠੀ ਰਹੀ ਵੀ ਤੂੰ ਸਾਰੇ ਕੰਮ ਕਰ ਹੀ ਲੈਣੇ ਆ।
ਮੈਂ ਤੁਹਾਨੂੰ ਦੱਸਿਆ, ਭੂਆ ਨੇ ਕਰਾ ਕੇ ਹਟਣਾ ਸੀ।
ਆਪਣੀ ਗਲਤੀ ਅਜੇ ਵੀ ਨਾ ਮੰਨੀ। ਤੂੰ ਬਾਹਰ ਮੁੰਡਿਆਂ ਨਾਲ ਕੀ ਕਰਨ ਜਾਂਦਾ ਰਿਹਾ ਵਾ, ਜੇ ਇਹ ਕੰਮ ਨਹੀਂ ਸਿਰੇ ਚੜਾਉਣਾ ਤੇ?
ਉਹ ਮੰਮੀ, ਉਹਨਾਂ ਨੇ ਬੜਾ ਪਤਾ ਕੀਤਾ, ਮੁੰਡੇ 'ਚ ਕੋਈ ਕਮੀ ਹੈ ਨਹੀਂ ਆ।
ਕਮੀ ਹੈ ਨਹੀਂ, ਕਮੀ ਤੂੰ ਦੱਸਣੀ ਸੀ ਨਾ ਵੀ ਆਹ ਗੱਲ ਕਹੋ, ਫੋਨ ਕਰੋ।
ਉਹਨਾਂ ਨੇ ਕਹਿ ਕੇ ਵੇਖ ਲਿਆ ਵਾ, ਨਹੀਂ ਗੱਲ ਬਣੀ।
ਆ ਨਹੀਂ ਹੀ ਗੱਲ ਬਣੀ, ਢਿੱਲੇ ਜੇ ਮੂੰਹ ਨਾਲ ਆਣ ਕੇ ਹੁਣ ਆਹ ਗੱਲ ਕਰਤੀ ਆ। ਉਹ ਆਇਆ ਸੀ ਸੋਨਾ ਲੈ ਕੇ ਹੁਣ।
ਲਵਲੀ?
ਆਹੋ।
ਅੱਛਾ, ਕੀ ਕਹਿੰਦਾ?
ਇਹ ਤਾਈ ਜੀ ਨਾਲ ਚੱਲੋ ਤੇ ਮੰਮੀ ਦਾ ਸੋਨਾ ਵਾ ਤੇ ਬਣਾ ਕੇ ਤੇ ਜੋਤ ਵਾਸਤੇ ਬਣਾ ਲਈਏ, ਕੁਛ ਪ੍ਰਾਹੁਣੇ ਵਾਸਤੇ ਬਣਾ ਲਈਏ।
ਤੁਸੀਂ ਨਹੀਂ ਜਾਣਾ?
ਮੈਂ ਤਾਂ ਭਜਾਇਆ ਉਹਨੂੰ, ਮੈਂ ਕਿਹਾ ਜਿਹੜੀ ਭੂਆ ਤੇਰੀ ਆਈ ਸੀ ਨਾ ਤੈਨੂੰ ਸਲਾਹਾਂ ਦੇਣ, ਉਹਨੂੰ ਨਾਲ ਲੈ ਜਾ, ਮੈਂ ਨੀਗਾ ਜਾਣਾ। ਸਾਡੇ ਘਰੋਂ ਤਾਂ ਭੱਜੀ ਗਈ। ਮੈਂ ਕਿਹਾ ਇੱਥੇ ਚਾਹ ਦਾ ਘੁੱਟ ਵੀ ਨਹੀਂ ਪੀਤਾ। ਮੈਂ ਲਵਲੀ ਘਰ ਚੱਲੀ ਆ, ਮੈਂ ਜੋਤ ਘਰ ਚੱਲੀ ਆ। ਅਸੀਂ ਤਾਂ ਦੇਖਦੇ ਹੀ ਨਹੀਂ ਹੁਣ ਦੋਵੇਂ ਜੀ ਵੀ ਮੇਰਾ ਭਰਾ ਭਰਜਾਈ ਵੀ ਹੈਗੇ ਆ।
ਇਹ
ਹੁਣ ਲਵਲੀ ਹੁਣੀ ਤੈਨੂੰ ਦਿਖਣ ਡਏ ਬਸ।
ਉਹ ਚੰਗਾ ਕੀਤਾ ਨਹੀਂ ਗਏ ਉਹਦੇ ਨਾਲ। ਜਦੋਂ ਕੰਮ ਆਪ ਕਰਨ ਡਿਆ, ਸਭ ਕੁਝ ਕਰੀ ਜਾਵੇ ਫਿਰ ਉਹਨਾਂ ਨਾਲ ਜਾ ਕੇ।
ਤੇ ਤੂੰ ਵੀ ਮੇਰੀ ਗੱਲ ਸੁਣ ਲਾ, ਗਾੜੀ ਗਾੜੀ ਭੱਜੇ ਨਹੀਂ ਫਿਰਨਾ ਵੀ ਲਵਲੀ ਮੈਨੂੰ ਕਹਿਣ ਡਿਆ ਫਲਾਣੇ ਥਾਂ ਚੱਲੀਏ ਤੇ ਲਵਲੀ ਮੈਨੂੰ ਕਹਿਣ ਡਿਆ ਢਿੰਗੜੇ ਥਾਂ ਚੱਲੀਏ। ਆਪਣੇ ਘਰ ਦਾ ਕੰਮ ਵੇਖਣਾ ਵਾ।
ਨਾ, ਮੈਂ ਇੱਥੇ ਰਹਿਣਾ ਨਹੀਂ ਕਰਨਾ, ਮੈਂ ਚੁੱਪ ਆਪਣੇ ਮੁੰਡੇ ਨਾਲ ਚੱਲ ਜਾਣਾ ਕਰਨਾ।
ਮੁੰਡਿਆਂ ਨਾਲ ਨਹੀਂ ਜਾਣਾ, ਬੈਠਾ ਤੂੰ ਘਰੇ ਰਹਿਣਾ ਵਾ। ਅਸੀਂ ਜਿੱਦਣ ਵਿਆਹ ਵਾ ਨਾ, ਪ੍ਰਾਹੁਣਿਆਂ ਵਾਂਗ ਜਾਣਾ ਤਿੰਨਾਂ ਜਾਣਿਆਂ ਨੇ ਉੱਥੇ, ਜੋ ਵੀ ਸਗਨ ਵਿਹਾਰ ਬਣੂ ਦੇ ਕੇ ਤਾਂ ਆਪਣੇ ਘਰ ਨੂੰ ਆ ਜਾਣਾ ਵਾ।
ਮੰਮੀ, ਵੇਖ ਲੈ ਸਕੀਮਾਂ ਕਿੰਨੀਆਂ ਘੜੀਆਂ, ਪਰ ਸਾਰੀਆਂ ਇੱਦਾਂ ਹੀ ਰਹਿ ਗਈਆਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਬਰ ਕਰ। ਇਹ ਏਦਾਂ ਨਹੀਂ ਜਾਣ ਦਿੰਦੇ, ਸਾਰੇ ਕੰਮ ਕਰਾਂਗੇ। ਇਹ ਥੋੜਾ ਵੀ ਵਿਆਹ ਹੋ ਗਿਆ ਤੇ ਕੰਮ ਖਤਮ ਹੋ ਗਏ, ਗਾੜੀ ਕਈ ਖਰਚੇ ਪੈਣੇ ਅਜੇ।
ਇਹਦਾ ਘਰ ਵੀ ਬਣਾਉਣਾ ਹੀ ਆ। ਕੱਲ ਨੂੰ ਮਿਲਣਾ ਗਿਲਣਾ ਵੀ ਪੈਣਾ, ਕਿੰਨਾ ਚਿਰ ਭੂਆ ਨੇ ਮਿਲਣਾ ਵਾ?
ਆਹੋ, ਕੋਈ ਗੱਲ ਨਹੀਂ। ਆ ਤੇ ਭੂਆ ਦਾ ਬੇੜਾ ਗਰਕਿਆ, ਨਹੀਂ ਤਾਂ ਕੰਮ ਤਾਂ ਸਿਰੇ ਚੜਿਆ ਹੀ ਚੜਿਆ ਸੀ। ਕੋਈ ਤੇਰਾ ਝਿੱਡੂਆ ਗਰਕ ਗਿਆ ਜਿਹੜਾ ਉਹਨੂੰ ਦੱਸ ਆਇਆ ਹਾਂ ਵੀ ਪੈਸੇ ਨਾ ਲਓ, ਵਿਆਜ ਜ਼ਿਆਦਾ ਵਾ। ਨਹੀਂ ਤੇ ਉਦੋਂ ਪੈਸੇ ਲੈ ਲੈਂਦੇ ਨਾ ਤਾਂ ਗੱਲ ਕੋਈ ਵੀ ਨਹੀਂ ਸੀ ਹੋਣੀ।
ਉਹ ਡੈਡੀ ਨੂੰ ਵੀ ਹਿਸਾਬ ਨਾਲ ਬੋਲਣਾ ਚਾਹੀਦਾ ਨਾ, ਫਿਰ ਮੈਂ ਇਹ ਕੰਮ ਨਾ ਕਰਦਾ।
ਹਾਏ ਹਾਏ, ਜੇ ਇੱਕ ਦਿਨ ਡੈਡੀ ਨੇ ਪੈਸੇ ਨਹੀਂ ਦਿੱਤੇ ਤਾਂ ਤੂੰ ਵੀ ਹੌਸਲਾ ਕਰ ਲੈਂਦਾ। ਤੂੰ ਤਾਂ ਤੱਤੀ ਫੱਟੀ ਅੱਗ ਲੱਗ ਗਈ ਤੈਨੂੰ ਵੀ। ਜਾ ਪੀ ਲਾ ਪਾਣੀ ਘੁੱਟ, ਪਾ ਇੱਥੋਂ ਗਲਾਸ ਫੜ। ਇਹ ਵੀ ਹੈ ਨਹੀਂ ਕਹੇ ਜੋਗਾ, ਇਹ ਕਿਹੜਾ ਹੈਗਾ ਵਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ। ਹੋਰ ਲਵਲੀ, ਕੀ ਹਾਲ ਆ?
ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਵਧੀਆ, ਆਪਣਾ ਵੀ ਠੀਕ ਠਾਕ।
ਹੋਰ ਕੀ ਬਣ ਡਿਆ ਜੀ?
ਕੁਛ ਨਹੀਂ, ਘਰੇ ਸੀਗੇ।
ਅੱਛਾ ਅੱਛਾ।
ਹਾਂ, ਤੂੰ ਸੁਣਾ।
ਹੋਰ ਜੋਤ ਹੋਣੀ ਠੀਕ ਠਾਕ?
ਹਾਂ, ਠੀਕ ਨੇ।
ਅੱਛਾ ਅੱਛਾ, ਆਏ ਇੱਥੇ ਘਰ?
ਨਹੀਂ, ਬੁਲਾਉਣਾ ਸਗੋਂ ਉਹਨਾਂ ਨੂੰ।
ਅੱਛਾ ਅੱਛਾ।
ਫੋਨ ਹੀ ਕੀਤਾ ਸੀ ਮੈਂ।
ਠੀਕ ਆ।
ਹਾਂ।
ਉਹ ਮੈਂ ਵੀ ਤਾਂ ਹੀ ਫੋਨ ਕੀਤਾ ਸੀ ਤੁਹਾਨੂੰ।
ਹਾਂਜੀ।
ਮੇਰਾ ਇਰਾਦਾ ਬਣ ਡਿਆ ਸੀ, ਮੈਂ ਕਿਹਾ ਚੱਲ ਕਿਸੇ ਦਿਨ ਸੱਦ ਲੈਂਦੇ ਉਹਨਾਂ ਨੂੰ ਘਰ।
ਠੀਕ ਆ, ਕੋਈ ਨਹੀਂ, ਸੱਦ ਲਿਓ।
ਤੇ ਇੱਥੇ ਆਪਣੇ ਘਰ ਹੀ ਕਰ ਲਾਂਗੇ ਕੋਈ।
ਠੀਕ ਆ, ਠੀਕ ਆ, ਕੋਈ ਨਹੀਂ, ਇੱਥੇ ਕਰ ਲਿਓ।
ਤੇ ਇੱਧਰ ਹੀ ਸੱਦ ਲਾਂਗੇ, ਬਾਕੀ ਤੁਸੀਂ ਦੱਸ ਦਿਓ ਜਿੱਦਾਂ ਤੁਹਾਡੀ ਸਲਾਹ ਬਣਦੀ।
ਕੋਈ ਨਹੀਂ, ਸੱਦ ਲਿਓ ਤੁਸੀਂ, ਕਰ ਲਈ ਗੱਲ ਉਹਨਾਂ ਨਾਲ ਤੇ ਮੈਂ ਵੀ ਕਹਿ ਦੂੰਗਾ।
ਹਾਂਜੀ।
ਤੇ ਬਾਕੀ ਨਾ ਸਾਡਾ ਆਪਣਾ ਵਿਚਾਰ ਬਣ ਡਿਆ ਸੀ ਵੀ ਜੋਤ ਹੋਣਾਂ ਨੂੰ ਕਿਸੇ ਦਿਨ ਘਰ ਸੱਦੀਏ ਤੇ ਨਾਲੇ ਸ਼ਗਨ ਸੁਗਨ ਦੇ ਦਿੰਦੇ ਆ।
ਹਾਂਜੀ। ਹਾਂਜੀ।
ਤੇ ਅਸੀਂ ਵੀ ਮੈਂ ਕਿਹਾ ਵੇਖਦੇ ਹਾਂ, ਨਹੀਂ ਤੇ ਅੱਜ ਹੀ ਸੱਦ ਲੈਂਦੇ ਹਾਂ।
ਹਾਂ, ਚਲੋ ਵੇਖ ਲਿਓ।
ਹਾਂਜੀ।
ਉਹਦਾ ਠੀਕ ਠਾਕ ਆ ਨਾ ਸਾਰੇ?
ਹਾਂ, ਵਧੀਆ ਵਧੀਆ।
ਅੱਛਾ।
ਹਾਂ, ਬਾਕੀ ਤਾਇਆ ਤਾਈ ਆਉਂਦੇ ਘਰ ਕਿ ਨਹੀਂ?
ਤਾਏ ਤਾਈ ਨੇ ਤੁਹਾਨੂੰ ਪਤਾ ਹੀ ਫੁੱਫੜ ਜੀ ਕੀ ਆਉਣਾ ਵਾ, ਉਦੋਂ ਦੇ ਤਾਂ ਨਹੀਂ ਆਏ।
ਹਾਂ। ਅੱਛਾ।
ਤੇ ਚਲੋ ਕੋਈ ਗੱਲ ਨਹੀਂ, ਜਿੱਦਣ ਸੱਦਣਾ ਆਉਣਾ ਉਹਨਾਂ ਨੂੰ ਤੇ ਫਿਰ ਸੱਦ ਲਾਂਗੇ ਉਹਨਾਂ ਨੂੰ ਵੀ ਨਾਲ ਹੀ।
ਹੂੰ। ਠੀਕ ਆ, ਆਹੋ ਉੱਦਣ ਬੁਲਾ ਲਿਓ ਲਾਗੇ, ਕੋਈ ਗੱਲ ਨਹੀਂ। ਕੋਈ ਨਹੀਂ, ਅਸੀਂ ਆ ਜਾਂਗੇ, ਨਹੀਂ ਤਾਂ ਪਹਿਲਾਂ ਥੋੜ੍ਹਾ ਜਿਹਾ ਤੇ ਲਾਗੇ ਆਣ ਕੇ ਭੂਆ ਤੇਰੀ ਨਾਲੇ ਕੋਈ ਕੰਮ ਕੁਮ ਕਰਾ ਦੇਣਗੇ।
ਹਾਂਜੀ, ਕੋਈ ਗੱਲ ਨਹੀਂ। ਹਾਂਜੀ, ਉਦਾਂ ਤਾਂ ਮੈਂ ਸਾਰਾ ਕਰ ਹੀ ਲੈਣਾ ਵਾ। ਚਲੋ ਕੋਈ ਗੱਲ ਨਹੀਂ, ਤੁਸੀਂ ਚੇਤਾ ਆ ਜਿਓ ਥੋੜਾ ਜਿਹਾ।
ਹਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਕੀ ਇਹ ਤੁਸੀਂ ਉਹਨਾਂ ਨਾਲ ਸਲਾਹ ਕਰਕੇ ਤੇ ਫਿਰ ਮੈਨੂੰ ਦੱਸ ਦਿਓ ਹੈਂ।
ਅੱਜ ਸੱਦਦੇ ਹਾਂ ਉਹਨਾਂ ਨਾਲ ਸਲਾਹ ਕਰ ਲੈਂਦੇ।
ਚਲੋ ਠੀਕ ਆ।
ਓਕੇ ਜੀ, ਓਕੇ ਓਕੇ, ਠੀਕ।
ਓਕੇ।
ਕਿਹਦਾ ਫੋਨ ਆਉਣ ਡਿਆ ਸੀ?
ਉਹ ਲਵਲੀ ਦਾ ਆਉਣ ਡਿਆ ਸੀ। ਉਹ ਮੈਨੂੰ ਕਹਿਣ ਡਿਆ ਸੀਗਾ ਜੋਤ ਹੋਣਾਂ ਵੱਲੋਂ ਵੀ ਠੀਕ ਠਾਕ ਆ।
ਅੱਛਾ, ਕੀ ਕਹਿੰਦਾ? ਹਾਂ।
ਮੈਂ ਕਿਹਾ ਵੀ ਠੀਕ ਠਾਕ ਨੇ। ਤੇ ਕਹਿੰਦਾ ਮੇਰਾ ਇਰਾਦਾ ਵੀ ਉਹਨਾਂ ਨੂੰ ਪਿੰਡ ਸੱਦੀਏ ਘਰ।
ਅੱਛਾ।
ਤੇ ਮੈਂ ਕਿਹਾ ਕੋਈ ਨਹੀਂ, ਸੱਦ ਲਓ। ਮੈਂ ਕਿਹਾ ਅੱਜ ਅਸੀਂ ਇਹਨਾਂ ਨੂੰ ਸੱਦਣ ਦਾ ਵਿਚਾਰ ਬਣਾਇਆ ਵਾ ਵੀ ਅੱਜ ਸੱਦੀਏ ਇਹਨਾਂ ਨੂੰ ਜੋਬਨ ਹੋਣਾਂ।
ਤੁਸੀਂ ਦੱਸਤਾ ਉਹਨਾਂ ਨੂੰ ਵੀ ਅਸੀਂ ਘਰ ਬੁਲਾਉਣਾ ਆ।
ਹੂੰ। ਆਹੋ।
ਪਹਿਲਾਂ ਮੇਰਾ ਇਰਾਦਾ ਵੀ ਘਰ ਸੱਦ ਕੇ ਨਾ ਸ਼ਗਨ ਉਹਨਾਂ ਨੂੰ ਦੇ ਲਈਏ ਇੱਥੇ।
ਹੂੰ। ਉਹੀ ਮੈਨੂੰ ਕਿਹਾ ਵਾ ਵੀ ਉਹਨਾਂ ਨੂੰ ਅਸੀਂ ਸੱਦਣਾ ਵਾ, ਸ਼ਾਇਦ ਅੱਜ ਹੀ ਆ ਜਾਣ ਉਹ।
ਹਾਂ, ਫੇਰ ਰੱਖਾਂਗੇ ਪਿੰਡ ਦਾ ਪ੍ਰੋਗਰਾਮ, ਹਨਾ।
ਤੇ ਉਹ ਕਹਿੰਦਾ ਵੀ ਤੁਸੀਂ ਪਹਿਲਾਂ ਆ ਜਾਓ ਥੋੜ੍ਹਾ ਜਿਹਾ, ਨਾਲ ਜਾ ਕੇ ਤੇ ਉਹਦੇ ਲਵਲੀ ਦੇ ਲਾਗੇ ਕੋਈ ਕੰਮ ਧੰਦਾ ਕਰਾ ਦੇ। ਕੀ ਪਤਾ ਤਾਈ ਉਹਦੀ ਨੇ ਆਉਣਾ ਕਿ ਨਹੀਂ ਮੁੜ ਕੇ ਮੌਕੇ ਤੇ ਫਿਰ।
ਉਹ ਤਾਂ ਬਸ ਉਹਨਾਂ ਕੀ ਜਿਹੜਾ ਸੀ ਨਾ ਕੰਮ ਸਿਰੇ ਚਾੜ੍ਹ ਗਏ, ਇੰਨਾ ਹੀ ਬੜਾ ਆ।
ਹੂੰ।
ਮਨ ਤਾਂ ਉਦੋਂ ਦਾ ਹੀ ਕੁਝ ਹੋ ਗਿਆ ਆ ਜਿੱਦਣ ਦਾ ਇਹ ਪਤਾ ਲੱਗਾ ਵੀ ਇੰਨਾ ਸੌਖਾ ਘਰ ਆ।
ਹੂੰ।
ਤੇ ਮੇਰੀ ਸੁਣੋ ਗੱਲ, ਕੋਈ ਗੱਲ ਨਹੀਂ, ਕੁੜੀ ਸੌਖੀ ਚਾਹੀਦੀ ਆਪਣੇ ਘਰ।
ਹੂੰ, ਉਹ ਚੱਲ ਕੋਈ ਗੱਲ ਨਹੀਂ। ਹੂੰ। ਹੂੰ। ਹੂੰ ਹੂੰ।
ਹੁਣ ਸੱਦਨੇ ਆ ਤੇ ਮੁੜ ਕੇ ਚੱਲ ਇਹ ਆ ਵੀ ਰਾਜੀ ਖੁਸ਼ੀ ਆਪਣੇ ਘਰ ਵਸਣ ਰਸਣ, ਫਿਰ ਕਿਸੇ ਦਾ ਪ੍ਰੋਗਰਾਮ ਬਣਾ ਲਾਂਗੇ ਤੇ ਪਿੰਡ ਚੱਲ ਜਾਂਗੇ।
ਚੱਲ ਅੱਜ ਇੱਦਾਂ ਕਰੀਏ, ਉਹਨਾਂ ਨੂੰ ਬੁਲਾ ਲੈਂਦੇ ਹਾਂ, ਠੀਕ ਹੈ ਨਾ?
ਆਹ ਹਾਂ ਹਾਂ।
ਨਾਲੇ ਸ਼ਗਨ ਸੁਗਨ ਦੇ ਲਈਏ ਤੇ ਸੱਦੋ ਅੱਜ ਉਹਨਾਂ ਨੂੰ।
ਮੈਂ ਵੀ ਨਾ ਕਰਦੀ ਆ ਜੋਤ ਨੂੰ ਫੋਨ, ਪੁੱਛਣੀ ਭਲਾ ਉਹਨਾਂ ਦਾ ਹਾਲ ਚਾਲ ਨਾਲੇ।
ਹੂੰ। ਇੱਦਾਂ ਕਰ ਲਓ, ਨਾਲੇ ਹਾਲ ਚਾਲ ਪੁੱਛੋ ਤੇ ਨਾਲੇ ਉਹਨੂੰ ਸੱਦ ਹੀ ਲਓ ਵੀ ਜੇ ਟਾਈਮ ਹੈਗਾ ਤੇ ਅੱਜ ਹੀ ਆ ਜਾਓ।
ਹਾਂ, ਨਹੀਂ ਇੱਦਾਂ ਹੀ ਕਰਨੀ ਹੈ, ਮੈਂ ਕਰ ਲਾਂ ਫਿਰ ਤਿਆਰੀ ਥੋੜ੍ਹੀ ਜਿਹੀ ਹੈਂ, ਤੇ ਨਾਲੇ ਮੈਂ ਫੋਨ ਕਰ ਲਾਂ ਜੋਤ ਨੂੰ।
ਹੂੰ। ਚਲੋ ਠੀਕ ਆ, ਕਰ ਲਓ ਤੁਸੀਂ।
ਜੋਤ ਨੂੰ ਵੀ ਨਾ ਫੋਨ ਕਰ ਹੀ ਲੈਂਦੀ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਵਧੀਆ ਆਪਣੇ ਵੀ। ਹੋਰ ਤੇਰਾ ਪਰਿਵਾਰ ਸਭ ਠੀਕ ਠਾਕ ਆ, ਜੋਬਨ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਨੇ।
ਚੱਲ ਵਧੀਆ ਚਾਹੀਦਾ ਪੁੱਤ। ਅੱਛਾ, ਗੱਲ ਸੁਣ, ਮੈਂ ਕਹਿੰਦੀ ਆ ਵੀ ਜੇ ਅੱਜ ਹੈਗਾ ਜੋਬਨ ਕੋਲ ਟਾਈਮ ਤੇ ਮੈਨੂੰ ਫੋਨ ਕਰਕੇ ਦੱਸਿਓ, ਨਹੀਂ ਤੇ ਤੁਸੀਂ ਅੱਜ ਘਰ ਆ ਜਾਓ, ਨਾਲੇ ਸ਼ਗਨ ਲੈ ਜਾਓ, ਨਾਲੇ ਮਿਲ ਗਿਲ ਜਾਓ।
ਹਾਂਜੀ। ਹਾਂਜੀ। ਹਾਂਜੀ, ਕੋਈ ਨੀ ਭੂਆ ਜੀ, ਵੈਸੇ ਤੇ ਮੈਂ ਕਹਿ ਦਿੰਦੀ ਆ, ਪਰ ਤੁਸੀਂ ਆਪ ਹੀ ਫੋਨ ਕਰ ਲਿਓ ਤੇ ਵਧੀਆ ਨੀ ਹੋ ਜਾਏਗਾ?
ਚੱਲ ਕੋਈ ਗੱਲ ਨਹੀਂ, ਤੇਰੇ ਫੁੱਫੜ ਜੀ ਵੀ ਇੱਥੇ ਨੇ ਤਾਂ ਉਹਨਾਂ ਨੂੰ ਮੈਂ ਕਹਿੰਦੀ ਆ, ਹਨਾ, ਨਹੀਂ ਤੂੰ ਆਪ ਆਪ ਕਰ ਲੈਂਦੇ ਆ ਫੋਨ ਜੋਬਨ ਨੂੰ ਵੀ ਤੇ।
ਹਾਂਜੀ। ਹਾਂਜੀ।
ਹਾਂ, ਤੇ ਮੈਂ ਕਿਹਾ ਚੱਲ ਮੈਨੂੰ ਪਤਾ ਲੱਗਦਾ ਫਿਰ ਨਾ। ਲਵਲੀ ਦਾ ਵੀ ਫੋਨ ਆਉਣ ਡਿਆ ਸੀ ਤੇਰੇ ਫੁੱਫੜ ਜੀ ਨੂੰ, ਤੇ ਉਹ ਵੀ ਕਹਿਣ ਡਿਆ ਸੀ ਵੀ ਕਿਸੇ ਦਿਨ ਨਾ ਪਿੰਡ ਵੀ ਫੇਰਾ ਪਾ ਜਾਣਾ ਤੇ।
ਅੱਛਾ ਅੱਛਾ। ਹਾਂਜੀ, ਕੋਈ ਨੀ ਭੂਆ ਜੀ, ਤੁਸੀਂ ਜਿੱਦਾਂ ਕਹੋਗੇ ਅਸੀਂ ਉਦਾਂ ਹੀ ਕਰ ਲਾਂਗੇ। ਤੇ ਇਹਨਾਂ ਨੂੰ ਤੁਸੀਂ ਦੱਸ ਦਿਓ ਹੁਣ ਮਾੜਾ ਜਿਹਾ ਆਪ।
ਹਾਂ, ਮੈਂ ਕਹੀ ਇਹਦੇ ਫੁੱਫੜ ਜੀ ਨੂੰ ਫੋਨ ਕਰਦੇ ਜੋਬਨ ਨੂੰ। ਤੇ ਬਾਕੀ ਇਹ ਆ ਵੀ ਕਿਸੇ ਦਿਨ ਨਾ ਜਦੋਂ ਜਾਣਾ ਪਿੰਡ, ਉਦੋਂ ਇਕੱਠੇ ਚੱਲ ਸਲਾਹ ਬਣਾ ਲਾਂਗੇ, ਜਾਂ ਪ੍ਰਾਹੁਣੇ ਚਾਰ ਆਉਣੇ ਆ, ਫਿਰ ਚੰਗਾ ਲੱਗਦਾ ਹੈਂ।
ਹਾਂ। ਕੋਈ ਗੱਲ ਨੀ ਭੂਆ ਜੀ। ਹਾਂਜੀ। ਕੋਈ ਨੀ ਭੂਆ ਜੀ, ਮੈਂ ਤੁਹਾਨੂੰ ਦੱਸ ਦੂੰਗੀ ਤੇ ਫਿਰ ਤੁਸੀਂ ਆਪਣਾ ਹਿਸਾਬ ਨਾਲ ਕਰ ਲੈਣਾ ਜਿੱਦਾਂ ਵੀ ਕਰਨਾ।
ਹਾਂ, ਤੁਸੀਂ ਇਹ ਨਾ ਹੁਣ ਸਲਾਹ ਕਰਕੇ ਤੇ ਫਿਰ ਮੈਨੂੰ ਦੱਸੋ, ਨਹੀਂ ਤੇ ਫੁੱਫੜ ਜੀ ਨੂੰ ਕਹਿੰਦੀ ਫੋਨ ਕਰਦੇ ਆ। ਠੀਕ ਹੈ?
ਹਾਂਜੀ, ਠੀਕ ਹੈ ਭੂਆ ਜੀ, ਤੁਸੀਂ ਕਹਿ ਦਿਓ ਫਿਰ ਮੈਂ ਉੱਦਾਂ ਆਪਣੇ ਵੱਲੋਂ ਵੀ ਦੱਸ ਦਾਂਗੀ ਤੇ ਤੁਸੀਂ ਫੋਨ ਕਰ ਲਿਓ।
ਹਾਂ। ਹਾਂ ਹਾਂ, ਨਹੀਂ ਨਹੀਂ ਪੁੱਤ, ਚੱਲ ਕੋਈ ਗੱਲ ਨਹੀਂ, ਇਹ ਆਪ ਫੋਨ ਕਰਦੇ ਆ, ਫਿਰ ਵੀ ਇਹਨਾਂ ਆਖਣਾ ਲੈ ਹਨਾ ਕਿਹੜਾ ਇਹਨਾਂ ਨੇ ਆਪ ਕੀਤਾ ਆ। ਤੇਰੇ ਨਾਲ ਚੱਲ ਪੁੱਤ ਹੋਰ ਗੱਲ ਆ, ਫਿਰ ਵੀ ਜਵਾਈ ਭਾਈ ਹੈ ਤੇ।
ਹਾਂਜੀ। ਹਾਂਜੀ। ਹਾਂਜੀ।
ਹਾਂ, ਕੋਈ ਗੱਲ ਨਹੀਂ, ਕਰਦੇ ਆ ਫੋਨ। ਠੀਕ।
ਹਾਂ, ਚਲੋ ਠੀਕ ਹੈ ਭੂਆ ਜੀ।
ਚੰਗਾ।
ਓਕੇ।
ਚੱਲ ਇਹਨਾਂ ਨੂੰ ਕਹਿੰਦੀ ਆ ਆਪ ਹੀ ਜੋਬਨ ਨੂੰ ਫੋਨ ਕਰ ਲੈਣ, ਨਹੀਂ ਤੇ ਭੈਣ ਜੀ ਭਾਜੀ ਨਾਲ ਵੀ ਆਪ ਹੀ ਗੱਲ ਕਰ ਲੈਣ ਪਹਿਲਾਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੋਬਨ?
ਹੋਰ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ, ਆਪਣਾ ਵੀ ਪਰਿਵਾਰ ਠੀਕ ਠਾਕ?
ਸਭ ਵਧੀਆ, ਠੀਕ ਠਾਕ ਜੀ।
ਠੀਕ ਆ। ਇਸ ਤਰ੍ਹਾਂ ਲਵਲੀ ਦਾ ਵੀ ਫੋਨ ਆਉਂਦਾ ਸੀਗਾ।
ਹਾਂਜੀ। ਅੱਛਾ।
ਤੇ ਉਹ ਕਹਿੰਦਾ ਸੀ ਕਿਸੇ ਦਿਨ ਬੁਲਾਉਣਾ ਤੁਹਾਨੂੰ ਉੱਥੇ ਪਿੰਡ।
ਅੱਛਾ।
ਤੇ ਨਾਲੇ ਮਿਲ ਗਿਲ ਆਇਓ ਤੁਸੀਂ।
ਠੀਕ ਹੈ ਜੀ।
ਤੇ ਸਾਡਾ ਵਿਚਾਰ ਸੀ ਵੀ ਜੇ ਅੱਜ ਟਾਈਮ ਹੈਗਾ ਸਾਡੇ ਕੋਲ ਆ ਜਾਓ, ਨਾਲੇ ਸ਼ਗਨ ਲੈ ਜਾਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸ਼ਗਨ ਹੀ ਆ ਤੁਹਾਡਾ, ਆਸ਼ੀਰਵਾਦ ਚਾਹੀਦਾ, ਹੋਰ ਕੀ।
ਨਹੀਂ ਨਹੀਂ, ਤੁਸੀਂ ਹੋ ਜਿਓ, ਦੋਵੇਂ ਜਣੇ ਆ ਜਿਓ ਤੇ ਘਰੋਂ ਹੋ ਜਿਓ ਨਾਲੇ।
ਠੀਕ ਹੈ ਜੀ।
ਠੀਕ ਹੈ।
ਕੋਈ ਨਹੀਂ, ਮੈਂ ਜੋਤ ਨਾਲ ਕਰ ਲੈਂਦਾ ਸਲਾਹ, ਫਿਰ ਆਪਾਂ ਆ ਹੀ ਜਾਂਦੇ ਹਾਂ ਅੱਜ ਹੈਂ।
ਜੋਤ ਨਾਲ ਹੋਈ ਸੀਗੀ ਗੱਲ, ਮੈਂ ਕਿਹਾ ਭੂਆ ਤੇਰੀ ਦੀ ਵੀ ਮੈਂ ਹੋਈ ਹੋਣੀ ਆ ਸਵੇਰੇ।
ਅੱਛਾ ਅੱਛਾ।
ਹਾਂ, ਤੇ ਮੈਂ ਕਿਹਾ ਚੱਲ ਤੁਹਾਨੂੰ ਕਹਿ ਦਿੰਦਾ ਆਪ ਵੀ।